ਕੋਈ ਕੋਈ ਬੰਦਾ ਗਲਤੀ ਕਰ ਲੇ, ਉਹਨੂੰ ਹੋਰ ਵੀ ਤ- ਸਮਝਾਉਣ ਦੇ ਤਰੀਕੇ ਹੁੰਦੇ ਆ। ਹਰ ਕੇ ਕੁੜੀ ਨੂੰ ਮਾਰ ਦੇਣਾ ਨਹੀਂ ਚੰਗੀ ਗੱਲ ਹੁੰਦੀ। ਐਦਾਂ ਮਾਰ ਕੇ ਕਿਸੇ ਨੂੰ ਆਪਾਂ ਮੰਨਣ ਲੱਗ ਪਏ, ਫਿਰ ਪੁਲਿਸ ਦਾ ਕੀ ਕੰਮ ਹੈ?
Amritpal Mehra, Amritpal Mehra, Amritpal.
ਫਿਰ ਪੁਲਿਸ ਦਾ ਕੀ ਕੰਮ ਹੈ? ਫਿਰ ਪੁਲਿਸ ਦਾ ਕੀ ਕੰਮ ਹੈ?
ਭਾਬੀ ਕਮਲ ਕੌਰ ਦੇ ਕਤਲ ਦੀ ਵਾਰਦਾਤ ਤੋਂ ਬਾਅਦ Deepika luthra ਆ ਗਈ ਮੀਡੀਆ ਦੇ ਸਾਹਮਣੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਤੌਰ ਤਰੀਕਿਆਂ ਤੇ ਚੱਕੇ ਸਵਾਲ, ਇਸ ਤੋਂ ਇਲਾਵਾ ਪੁਲਿਸ ਤੇ ਵੀ ਚੱਕੇ ਸਵਾਲ। ਕਹਿੰਦੇ ਜੇ ਇਹਨਾਂ ਨੇ ਖੁਦ ਹੀ ਲੋਕ ਮਾਰਨੇ ਨੇ, ਫਿਰ ਪੁਲਿਸ ਦਾ ਕੀ ਕੰਮ ਹੈ? ਤੁਸੀਂ ਆਪ ਹੀ ਸੁਣ ਲਵੋ। ਹੁਣ ਦੀਪਿਕਾ ਸਿਕਿਉਰਿਟੀ ਮੰਗ ਰਹੀ ਹੈ। ਇਹ ਉਹੀ ਦੀਪਿਕਾ ਹੈ ਜਿਸ ਨੂੰ ਡਬਲ ਮੀਨਿੰਗ ਵੀਡੀਓ ਬਣਾਉਣ ਵਾਸਤੇ ਭਾਈ ਮਹਿਰੋਂ ਵੱਲੋਂ ਤਾੜਨਾ ਕੀਤੀ ਗਈ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣ ਦੀਪਿਕਾ ਕੀ ਕੁਝ ਕਹਿ ਗਈ ਇਸ ਘਟਨਾ ਤੋਂ ਬਾਅਦ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਨੇ ਖੁੱਲਾ ਟਾਰਗੇਟ ਦਿੱਤਾ ਸਾਨੂੰ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ, ਤੁਹਾਨੂੰ ਆਪਾਂ ਜਿੱਥੇ ਮਰਜ਼ੀ ਲੱਭ ਕੇ ਮਾਰ ਸਕਦੇ ਹਾਂ।
ਕੋਈ ਕਾਲ ਵਗੈਰਾ ਆਈ ਤੁਹਾਨੂੰ?
ਮੈਨੂੰ ਕਾਲਸ ਪਹਿਲਾਂ ਆਈਆਂ ਆਉਂਦੀਆਂ ਸੀ, ਬੜੀਆਂ ਆਉਂਦੀਆਂ ਸੀ। ਇਹਨਾਂ ਨੇ ਟਾਰਗੇਟ ਮੈਨੂੰ ਮੈਂਸ਼ਨ ਕਰਕੇ, ਮੈਂ ਇਹਨਾਂ ਨੇ ਮੈਨੂੰ ਮੈਂਸ਼ਨ ਕੀਤਾ ਕਿ ਇਹ ਤੁਸੀਂ ਤੁਹਾਡੇ ਲਈ ਸਪੈਸ਼ਲ ਵੀਡੀਓ ਪਾਈ ਹੈ। ਪਹਿਲਾਂ ਦੂਜਾ ਦੂਜਾ ਉਹਨਾਂ ਦਾ ਕਮਲਪ੍ਰੀਤ ਜੀ ਦਾ ਨਾਮ ਲਿੱਤਾ ਤੇ ਬਾਅਦ 'ਚ ਉਹਨਾਂ ਨੇ ਮੇਰਾ ਮੈ- ਮੈਨੂੰ ਕਿਹਾ ਕਿ ਦੂਜਾ ਟਾਰਗੇਟ ਇਹਦਾ ਹੈਗਾ ਕਿ ਇਹਨੂੰ ਆਪਾਂ ਮ- ਮਤਲਬ ਕਿ ਲਾ ਇਸ ਵਾਰੀ ਤਾਂ ਲਾਸ਼ ਲੱਭ ਗਈ ਨਾ ਉਹਦੀ ਕਮਲਪ੍ਰੀਤ ਦੀ, ਤੇ ਤੁਹਾਡੀ ਲੱਭਣੀ ਵੀ ਨਹੀਂ।
ਕੋਈ ਮੈਸੇਜ ਵਗੈਰਾ ਵੀ ਕੀਤਾ?
ਜਦੋਂ ਤੁਹਾਨੂੰ ਬੁਲਾਇਆ ਸੀ ਤਾਂ ਕੋਈ ਤੁਹਾਨੂੰ ਧਮਕੀ ਵਗੈਰਾ ਵੀ ਦਿੱਤੀ ਇਹਨਾਂ ਨੇ?
ਪਹਿਲਾਂ ਤੁਹਾਨੂੰ ਮੋਗੇ ਬੁਲਾਇਆ ਗਿਆ ਸੀ ਕੋਈ ਐਡ ਵਾਸਤੇ, ਤੇ ਉਸ ਤੋਂ ਬਾਅਦ ਮਾਫੀ ਮੰਗੀ ਗਈ, ਡਰ ਹੈ?
ਇਹਨਾਂ ਨੇ ਧੋਖੇ ਨਾਲ ਮੈਨੂੰ ਉੱਥੇ ਬੁਲਾਇਆ ਸੀਗਾ, ਜਿਸ ਕਰਕੇ ਆਪਾਂ ਉਦੋਂ ਪੁਲਿਸ ਕੋਲ ਵੀ ਗਏ ਸੀਗੇ ਤੇ ਪੁਲਿਸ ਨੇ ਸਾਡੀ ਨਹੀਂ ਸੁਣੀ ਸੀ ਤੇ ਪੁਲਿਸ ਜੇ ਉੱਠ ਕੇ ਚਲੇ ਜਾਂਦੇ ਸੀਗੇ, ਸਾਨੂੰ ਕੋਈ ਅੰਦਰ ਜਾਣ ਹੀ ਨਹੀਂ ਦਿੰਦਾ ਸੀ, ਪੁਲਿਸ ਕੋਲ ਜਾਣ ਹੀ ਨਹੀਂ ਦਿੰਦਾ। ਜਿੱਥੇ ਆਪਾਂ ਵੱਡੇ ਵੱਡੇ ਆਪਾਂ ਆਪਾਂ ਕਚਹਿਰੀ ਵੀ ਗਏ ਸੀਗੇ, ਹਰ ਜਗ੍ਹਾ ਗਏ ਸੀਗੇ, ਅੰਦਰ ਕੋਈ ਜਾਣ ਹੀ ਨਹੀਂ ਦਿੰਦਾ ਸੀ ਸਾਨੂੰ, ਕਿ ਸਮਝ ਕੇ ਕਿ ਤੁਸੀਂ ਕੋ ਉਹਨਾਂ ਦਾ ਨਾਮ ਸੁਣ ਕੇ ਕਹਿੰਦੇ ਕਿ ਚਲੋ ਠੀਕ ਆ, ਕੋਈ ਨਹੀਂ, ਐਵੇਂ ਹੀ ਸਮਝ ਲੈਂਦੇ ਸੀ। ਜੇ ਕੱਲ੍ਹ ਨੂੰ ਜਿੱਦਾਂ ਉਹਨੂੰ ਕੁਛ ਹੋਇਆ ਤੇ ਅੱਜ ਮੈਨੂੰ ਸਾਨੂੰ ਕੁਛ ਹੋ ਜਾਂਦਾ, ਫੇਰ ਕੀ ਗੱਲ।
ਡਰ ਦਾ ਮਾਹੌਲ ਹੈਗਾ।
ਬਿਲਕੁਲ ਸ- ਬਿਲਕੁਲ ਬਹੁਤ ਜ਼ਿਆਦਾ ਸਾਡੇ ਫੈਮਿਲੀ ਘਬਰਾਈ ਹੋਈ ਹੈ ਕਿ ਆਹ ਚੀਜ਼ ਤੁਸੀਂ ਬੇਟਾ ਤੁਸੀਂ ਬਾਹਰ ਹੀ ਨਾ ਜਾਓ, ਤੁਸੀਂ ਇੱਥੋਂ ਚਲੇ ਹੀ ਜਾਓ। ਉਹਨਾਂ ਨੂੰ ਇਹ ਇਹ ਇਹੋ ਜਿਹਾ ਮਾਹੌਲ ਬਣ ਗਿਆ ਹੋਇਆ ਕਿ ਆਪਾਂ ਸ਼ੁਰੂ ਤੋਂ ਅੰਮ੍ਰਿਤਸਰ ਰਹਿ ਰਹੇ ਕਿ ਅੰਮ੍ਰਿਤਸਰ ਛੱਡ ਕੇ ਚਲੇ ਜਾਈਏ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਹੈ?
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਮੈਂ- ਆਪਾਂ ਕੰਪਲੇਂਟ ਕੀਤੀ ਸੀ। ਬਸ ਮੈਂ ਆ ਆ ਮੰਗ ਕਰਨਾ ਚਾਹੁੰਦੀ ਕਿ ਮੈਨੂੰ ਸਿਕਿਉਰਿਟੀ ਸਾਨੂੰ ਸਾਰਿਆਂ ਨੂੰ ਦਿੱਤੀ ਜਾਵੇ। ਮੈਂ ਜੋ ਇਹ ਚਾਹੁੰਦੇ ਸੀ ਆਪਾਂ ਉਹ ਚੀਜ਼ਾਂ ਪੋਸਟ ਕਰਨੀਆਂ ਬੰਦ ਕਰ ਦਿੱਤੀਆਂ ਤੇ ਮੈਨੂੰ ਟਾਰਗੇਟ ਨਾ ਕੀਤਾ ਜਾਵੇ। ਆਪਾਂ ਉਹ ਪੋਸਟ ਨਹੀਂ ਕਰ ਰਹੇ ਜੋ ਇਹਨਾਂ ਨੇ ਸਾਨੂੰ ਕਹਿ ਰਹੇ ਨੇ, ਜੋ ਡਬਲ ਮੀਨਿੰਗ ਸੀ, ਜੋ ਵੈਦਾਂ ਵਾਲੀ ਸੀ। ਇਹਨਾਂ ਨੇ ਵੈਦਾਂ ਦੇ ਨਾਲ ਵੀ ਆਪਸ 'ਚ ਗੱਲਬਾਤ ਕਰਕੇ ਕਲੀਅਰ ਕਰ ਲਿੱਤਾ ਹੋਇਆ ਤੇ ਮੇਰੇ ਨਾਲ ਵੀ ਕਲੀਅਰ ਕਰ ਲਿੱਤਾ ਸੀ। ਇਹਨਾਂ ਨੇ ਲਿਖਤੀ ਰੂਪ 'ਚ ਵੀ ਮੇਰੇ ਕੋਲ ਹੈਗਾ ਵਾ ਪੁਲਿਸ ਸਟੇਸ਼ਨ।
ਹੁਣ ਅੱਜ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਅੱਜ ਨਹੀਂ ਕੀਤੀ, ਅੱਜ ਆਪਾਂ ਜਾਣਾ ਹੁਣ ਪੁਲਿਸ ਕੰਪਲੇਂਟ ਕਰਨ ਵਾਸਤੇ।
ਕਦੋਂ ਵੀਡੀਓ ਤੁਹਾਡੇ ਸਾਹਮਣੇ ਆਈ ਅੰਮ੍ਰਿਤਪਾਲ ਮਹਿਰੋਂ ਦੀ ਜਿਹੜਾ ਅੱਜ ਤੁਹਾਨੂੰ?
ਸਵੇਰੇ ਸਵੇਰੇ ਮੇਰੇ ਕੋਲ ਵੀਡੀਓ ਮੈਨੂੰ ਸਾਹਮਣੇ ਆਈ ਹੈ।
ਉੱਥੋਂ ਪਤਾ ਲੱਗਾ ਤੁਹਾਨੂੰ ਮੇਰੀ ਧਮਕੀ ਦਿੱਤੀ ਗਈ ਹੈ?
ਹਾਂਜੀ, ਇਹਨਾਂ ਨੇ ਮੈਨੂੰ ਧਮਕੀ ਦਿੱਤੀ ਹੈ। ਮੈਨੂੰ ਉਹਦਾ ਪਹਿਲਾਂ ਨਹੀਂ ਪਤਾ ਸੀ, ਮੈਨੂੰ ਕੱਲ੍ਹ ਕੱਲ੍ਹ ਪਤਾ ਲੱਗਾ ਸੀ ਕਿ ਉਹਨਾਂ ਦੀ ਲਾਸ਼ ਲੱਭੀ ਹੈ। ਬਸ ਮੈਂ ਥੋੜ੍ਹਾ ਥੋੜ੍ਹਾ ਸੁਣਿਆ ਸੀਗਾ ਉਹਨਾਂ ਬਾਰੇ ਕਿ ਮੈਨੂੰ ਇੰਨਾ ਨਹੀਂ ਪਤਾ ਸੀ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਾਂ ਮਾਰਿਆ, ਪਰ ਕੋਈ ਕੋਈ ਬੰਦਾ ਗਲਤੀ ਕਰ ਲੇ, ਉਹਨੂੰ ਹੋਰ ਵੀ ਤ- ਸਮਝਾਉਣ ਦੇ ਤਰੀਕੇ ਹੁੰਦੇ ਆ। ਹਰ ਕੇ ਕੁੜੀ ਨੂੰ ਮਾਰ ਦੇਣਾ ਨਹੀਂ ਚੰਗੀ ਗੱਲ ਹੁੰਦੀ। ਐਦਾਂ ਮਾਰ ਕੇ ਕਿਸੇ ਨੂੰ ਆਪਾਂ ਮੰਨਣ ਲੱਗ ਪਏ, ਫਿਰ ਪੁਲਿਸ ਦਾ ਕੀ ਕੰਮ ਹੈਗਾ?
ਜਦੋਂ
Amritpal Mehron ਦਾ ਕਹਿਣਾ ਸੀ ਕਿ ਤੁਹਾਨੂੰ ਵੀ ਸਮਝਾਇਆ ਗਿਆ ਸੀ ਪਰ ਤੁਸੀਂ ਸਮਝੇ ਨਹੀਂ ਸੀ, ਜਿਸ ਕਰਕੇ ਹੁਣ ਤੁਹਾਨੂੰ ਟਾਰਗੇਟ ਕੀਤਾ।
ਉਹ ਤੁਸੀਂ ਪਹਿਲੇ ਅਪੋਲੋਜੀ ਵੀ ਕੀਤੀ ਹੋਣੀ ਹੈ ਕੋਈ?
ਆਪਾਂ ਪੋਸਟ ਕੀਤੀ ਸੀਗੀ, ਆਪਾਂ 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 ਪੋਸਟ ਕੀਤੀਆਂ ਸੀ ਸਾਰੀਆਂ ਵੀਡੀਓ, ਮਤਲਬ ਕਿ ਚਾਰ ਵੀਡੀਓ ਪੋਸਟ ਕੀਤੀਆਂ ਸੀ ਵੈਦਾ ਵਾਲੀਆਂ।
ਅਪੋਲੋਜੀ ਵੀ ਕੀਤੀ ਸੀ?
ਆਪਾਂ ਉਹੀ ਚਾਰ ਵੀਡੀਓ ਆਪਾਂ ਡਿਲੀਟ ਕਰ ਦਿੱਤੀਆਂ ਸੀ। ਇਹਨਾਂ ਨੇ ਖੁਦ ਸਾਡੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਈਆਂ ਸੀ। ਉਸ ਤੋਂ ਬਾਅਦ ਮਜਾਲ ਕੋਈ ਵੀਡੀਓ ਉਹੋ ਜਿਹੀ ਪੋਸਟ ਹੋਈ ਹੋਵੇ, ਆਪਾਂ ਕੋਈ ਪੋਸਟ ਹੀ ਨਹੀਂ ਕੀਤੀ ਸੀ ਵੀਡੀਓ। ਆਪਾਂ ਹੁਣ ਆਪਾਂ ਕੰਟੈਂਟ ਹੀ ਤੇ ਮੇਰੀ ਆਈਡੀ ਤੇ ਦੇਖ ਸਕਦੇ ਹੋ, ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ, ਕੋਈ ਉਹੋ ਜਿਹੀ ਗੰਦੀ ਵੀਡੀਓ ਨਹੀਂ ਹੈਗੀ।
ਕੋਈ ਪਹਿਲਾਂ ਵੀ ਮਾਫੀ ਮੰਗੀ ਗਈ ਤੁਹਾਡੇ ਕੋਲੋਂ?
ਆਪਾਂ ਇੱਕ ਵਾਰੀ ਨਹੀਂ, ਚਾਰ ਮੰਗ ਹੈਗੀ ਹੈ।
ਸਿਕਿਉਰਿਟੀ ਦੀ ਮੰਗ ਹੈਗੀ?
ਹਾਂ, ਸਿਕਿਉਰਿਟੀ ਚਾਹੀਦੀ ਹੈ ਪਲੀਜ਼।
ਪੁਰਾਣਾ ਡਾਇਲੋਗ ਤੁਹਾਡਾ।
ਉਹ ਆਹ ਚੀਜ਼ਾਂ ਜਿੱਦਾਂ ਇਹ ਮੇਰੇ ਨਾਲ ਮੈਨੂੰ ਸ਼ਰੇਆਮ ਇਹ ਮਤਲਬ ਇੰਸਟਾਗ੍ਰਾਮ 'ਤੇ ਸ਼ਰੇਆਮ ਸੋਸ਼ਲ ਮੀਡੀਆ 'ਤੇ ਧਮਕੀ ਦੇ ਰਿਹਾ। ਤੁਸੀਂ ਆਪ ਸਾਰੇ ਜਾਣੇ ਵੇਖ ਰਹੇ ਹੋ। ਪਲੀਜ਼ ਮੈਨੂੰ ਆਹ ਚੀਜ਼ਾਂ 'ਚੋਂ ਤੁਸੀਂ ਆਪ ਸਨੇ- ਅ, ਸਾਰੇ ਜਾਣੇ ਹੈਗੇ ਹੋ, ਕਿਸੇ ਕੁੜੀ ਨੂੰ ਅ, ਹਰ ਇੱਕ ਵਧੀਆ ਪਿਆਰ ਨਾਲ ਤਰੀਕੇ ਨਾਲ ਸਮਝਾਇਆ ਜਾ ਸਕਦਾ ਹੈ। ਪਲੀਜ਼ ਉਹ ਚੀਜ਼ਾਂ ਨੂੰ ਦੁਬਾਰਾ ਨਾ ਬੋਲਿਆ ਜਾਵੇ ਜੋ ਮੈਂ ਵੀਡੀਓ ਡਿਲੀਟ ਕਰ ਦਿੱਤੀ ਹੋਈ ਹੈ। ਪਲੀਜ਼ ਸੋਰੀ, ਮੈਨੂੰ ਆਹ ਚੀਜ਼ਾਂ 'ਚ ਦੁਬਾਰਾ ਨਾ ਕੀਤਾ ਜਾਵੇ।
ਠੀਕ ਹੈ, ਠੀਕ ਹੈ।